Welcome to my vlog channel. ਮੈਂ ਤੁਹਾਡਾ ਆਪਣਾ ਸੰਨੀ। ਤੇ ਜਿੱਦਾਂ ਕਿ ਤੁਹਾਨੂੰ ਪਤਾ, ਪੁਰਾਣਾ ਚੈਨਲ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਹੈ ਤੇ ਉਹਦੇ ਕਰਕੇ ਮੈਂ ਉਹ ਚੈਨਲ ਤੇ ਵੀਡੀਓ ਨਹੀਂ ਬਣਾ ਪਾ ਰਿਹਾ। ਇਸ ਕਰਕੇ ਨਵਾਂ ਚੈਨਲ ਜਿਹੜਾ ਬਣਾਇਆ ਹੈ, ਇਹਦੇ ਤੇ ਬੈਲ ਆਈਕਨ ਦਾ ਬਟਨ ਦੱਬੋ, ਘੰਟੀ ਦਾ ਬਟਨ ਦੱਬ ਕੇ ਨੋਟੀਫਿਕੇਸ਼ਨ ਔਨ ਕਰੋ ਆਪਣੀ, ਤਾਂ ਕਿ ਮੈਂ ਜਿਹੜੀ ਜਿਹੜੀ ਵੀਡੀਓ ਬਣਾਵਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਬਹੁਤ ਬਹੁਤ ਸੋਹਣੇ ਤੁਹਾਡੇ ਵਾਸਤੇ ਵਲੌਗ ਲੈ ਕੇ ਆਵਾਂਗੇ, ਲੈ ਕੇ ਆਵਾਂਗੇ। ਅੱਜ ਮੈਂ ਬਣਾਉਣ ਜਾ ਰਿਹਾ ਹਾਂ ਤੁਹਾਡੇ ਵਾਸਤੇ ਐਗ ਬਿਰਯਾਨੀ। ਐਗ ਬਿਰਯਾਨੀ ਕਿੱਦਾਂ ਬਣਾਉਣੀ ਆ, ਘਰ 'ਚ ਤੁਸੀਂ ਆਰਾਮ ਨਾਲ ਬਣਾ ਸਕਦੇ ਹੋ। ਬਾਹਰ ਨਾਲੋਂ ਖਾਣ ਨਾਲੋਂ ਚੰਗਾ ਆਪਣੇ ਘਰ ਬਣਾ ਕੇ ਖਾਇਆ ਕਰੋ ਚੀਜ਼ਾਂ, ਕਿਉਂਕਿ ਰੈਸਟੋਰੈਂਟ ਵਗੈਰਾ 'ਚ ਵਧੀਆ ਚੀਜ਼ਾਂ ਨਹੀਂ ਬਣਦੀਆਂ, ਜੋ ਕਿ ਤੁਹਾਡੀ ਸਿਹਤ ਲਈ ਹਾਨੀਕਾਰਕ ਨੇ। ਤੇ ਗਰਮੀ ਦਾ ਟਾਈਮ ਆ, ਥੋੜ੍ਹਾ ਬਚ ਬਚਾ ਕੇ ਬਾਹਰੋਂ ਖਾਣੀਆਂ ਚੀਜ਼ਾਂ ਤੋਂ। ਬਾਕੀ ਆ ਜਾਓ, ਮੈਂ ਤੁਹਾਨੂੰ ਦਿਖਾਉਣਾ ਵਾਂ ਬਿਰਯਾਨੀ ਕਿੱਦਾਂ ਬਣਾਉਣੀ ਹੈ। ਤੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ, ਦੱਬ ਕੇ ਸ਼ੇਅਰ ਕਰਿਆ ਕਰੋ। ਲਓ ਜੀ, ਇੱਕ ਪਾਸੇ ਧਰ ਲਿਆ ਆਪਾਂ ਪਾਣੀ ਤੇ ਵਿੱਚ ਪਾਣੇ ਆਪਾਂ ਸਵਾਦ ਅਨੁਸਾਰ ਚਾਰ ਅੰਡੇ, ਜੇ ਬਿਰਯਾਨੀ ਬਣਾਣੀ ਹੈ, ਕਿਉਂਕਿ ਮੈਂ ਆਂ ਇਕੱਲਾ ਤੇ ਮੈਂ ਇਕੱਲੇ ਹਿਸਾਬ ਨਾਲ ਬਣਾ ਰਿਹਾ। ਜਿਵੇਂ ਜਿਵੇਂ ਬੰਦੇ ਤੁਹਾਡੇ ਜ਼ਿਆਦਾ ਹੋਣਗੇ ਤੇ ਉਦੋਂ ਉਦੋਂ ਤੁਸੀਂ ਅੰਡੇ ਵੀ ਜ਼ਿਆਦਾ ਪਾ ਸਕਦੇ ਹੋ। ਬਾਕੀ ਆਪਾਂ ਇਹਨੂੰ ਰਿੱਝਣ ਦਿਆਂਗੇ। ਆਪਣੀ ਕੜਾਹੀ ਹੋ ਚੁੱਕੀ ਗਰਮ ਤੇ ਕੜਾਹੀ ਹੋ ਗਈ ਗਰਮ ਤੇ ਵਿੱਚ ਪਾ ਲੱਗੇ ਆਪਾਂ ਥੋੜ੍ਹਾ ਜਿਹਾ ਤੇਲ। ਥੋੜ੍ਹਾ ਜਿਹਾ ਤੇਲ ਪਾ ਲੈਣਾ ਤੜਕੇ ਵਾਸਤੇ, ਜ਼ਿਆਦਾ ਤੇਲ ਨਹੀਂ ਪਾਉਣਾ। ਤੇ ਵਿੱਚ ਸੁੱਟ ਲੈਣਾ ਥੋੜ੍ਹਾ ਜਿਹਾ ਜੀਰਾ, ਇੰਨਾ ਕੁ ਜੀਰਾ ਪਾ ਲੈਣਾ ਵਿੱਚ ਬਸ। ਜੀਰਾ ਪਾਉਣ ਤੋਂ ਬਾਅਦ ਪਾਉਣਾ ਤੜਕਾ ਥੋੜ੍ਹਾ ਜਿਹਾ। ਤੜਕਾ ਪਾ ਕੇ ਵਿੱਚ ਪਾ ਲੈਣਾ ਨਮਕ 1 ਚਮਚ, 1 ਚਮਚ ਨਮਕ ਪਾ ਕੇ ਵਿੱਚ ਤੇ ਇਹਨੂੰ ਦੇਣਾ ਢੱਕ ਮਾੜਾ ਜਿਹਾ। ਢੱਕ ਤੇ ਤੜਕਾ ਢੱਕ ਕੇ ਰੱਖਤਾ, ਥੋੜ੍ਹਾ ਜਿਹਾ ਹੋ ਜਾਏਗਾ ਤੇ ਉਧਰ ਆਂਡੇ ਉਬਾਲਣੇ ਧਰ ਦਿੱਤੇ ਨੇ ਆਪਾਂ। ਫਿਰ ਉਸ ਤੋਂ ਬਾਅਦ, ਤੜਕੇ ਤੋਂ ਬਾਅਦ ਆਪਾਂ ਆਂਡੇ ਕੱਢ ਲੈਣੇ ਨੇ, ਆਂਡੇ ਛਿੱਲ ਕੇ ਰੱਖ ਲੈਣੇ ਨੇ। ਇਸ ਤੋਂ ਬਾਅਦ ਫਿਰ ਆਪਾਂ ਚੌਲ ਉਬਾਲ ਲੈਣੇ ਨੇ, ਚੌਲ ਉਬਾਲ ਕੇ ਰੱਖ ਲੈਣੇ ਨੇ। ਤੜਕਾ ਹੋ ਗਿਆ ਤਿਆਰ ਤੇ ਤੜਕੇ ਵਿੱਚ ਪਾ ਲੈਣੇ ਸੀ ਆਂਡੇ। ਆਂਡਿਆਂ ਦੇ ਛੋਟੇ ਛੋਟੇ ਟੁਕੜੇ ਕਰਕੇ ਤੜਕੇ 'ਚ ਪਾ ਲੈਣੇ ਨੇ ਤੇ ਇਹ ਦੇਖੋ ਏਦਾਂ ਕਰ ਲੈਣੇ ਨੇ, ਜਿੱਦਾਂ ਪਨੀਰ ਦੇ ਟੁਕੜੇ ਹੁੰਦੇ ਨੇ। ਤੇ ਬਾਕੀ ਚੈੱਕ ਕਰੋ। ਲਓ ਜੀ, ਜਿੰਨੇ ਤਾਈਂ ਰਿੱਝਦੇ ਨੇ ਚੌਲ, ਤੇ ਤੁਸੀਂ ਜਾਓ ਚੈਨਲ ਤੇ, ਚੈਨਲ ਤੇ ਜਾ ਕੇ ਘੰਟੀ ਦਾ ਬਟਨ ਟਨ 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 ਖੜਕਾ ਦਿਓ ਤੇ ਨਾਲੇ ਨੋਟੀਫਿਕੇਸ਼ਨ ਪਾਓ। ਤੁਹਾਡਾ ਸੰਨੀ ਹਾਜ਼ਰ ਤੁਹਾਡੇ ਲਈ। ਤੇ ਜਿੰਨੇ ਤਾਈਂ ਚੌਲ ਰਿੱਝਦੇ ਪਏ ਤੇ ਤੁਸੀਂ ਉਧਰ ਜਾ ਕੇ 2 ਮਿੰਟ ਲੱਗਣੇ ਨੇ ਯਾਰ, ਬਟਨ ਦਬਾ ਦਿਆ ਕਰੋ, ਲਾਈਕ ਐਂਡ ਸ਼ੇਅਰ। ਅੰਡਾ ਬਿਰਯਾਨੀ, ਅੰਡਾ ਬਿਰਯਾਨੀ ਤਿਆਰ ਹੋ ਗਈ ਹੈ ਤੁਹਾਡੇ ਵਾਸਤੇ। ਤੇ ਆ ਜਾਓ ਮੇਰੇ ਨਾਲ ਜਿਹਨੇ ਜਿਹਨੇ ਖਾਣੀ ਹੈ ਤੇ ਮੇਰਾ ਭਰਾ ਕਮੈਂਟ ਕਰੋ ਦੱਬ ਕੇ ਕਮੈਂਟ ਕਰਿਆ ਕਰੋ। ਜਿਹੜਾ ਜ਼ਿਆਦਾ ਕਮੈਂਟ ਕਰੇਗਾ, ਉਹਦੇ ਵਾਸਤੇ ਮੈਂ ਬਣਾ ਕੇ ਇੱਥੋਂ ਬਿਰਿਆਨੀ ਪੈਕ ਕਰਕੇ ਉਹਦੇ ਘਰੇ ਪਹੁੰਚਾਊਂਗਾ। ਤੇ ਮੇਰਾ ਭਰਾ ਆਇਆ ਕਰੋ ਤੇ ਲਾਈਕ ਕਰਿਆ ਕਰੋ ਚੈਨਲ ਦਬਾ ਕੇ। ਮੇਰਾ ਭਰਾ, ਇੱਕ ਹੋਰ ਗੱਲ ਕਹਿਣਾ ਚਾਹੁੰਦਾ ਮੇਰੇ ਵੀਰਾਂ ਨੂੰ ਕਿ ਜਿਹੜਾ ਪੁਰਾਣਾ ਚੈਨਲ ਹੈ, ਉਹ ਮੇਰਾ ਬੰਦ ਹੋ ਚੁੱਕਿਆ, ਇਹ ਨਵਾਂ ਚੈਨਲ ਹੈ, ਇਹ ਤੇ ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਐਂਡ ਸ਼ੇਅਰ ਕਰੋ। ਵੀਡੀਓ ਕਿੱਦਾਂ ਦੀ ਲੱਗਦੀ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਚੰਗੀ ਬਣਾਈ ਹੈ ਜਾਂ ਐਸੀ ਬਣਾਈ ਹੈ ਜਾਂ ਵੈਸੀ ਬਣਾਈ। ਮੈਂ ਕਹਿੰਦਾ ਸਵਾਦ ਆ ਗਿਆ ਜਿਹੜੀ ਬਿਰਿਆਨੀ ਬਣੀ ਨਾ, ਓਏ ਹੋਏ ਹੋਏ, ਓਏ ਹੋਏ, ਚੈੱਕ ਕਰੋ ਭਾਈ ਓਏ। ਬਾਕੀ ਅਸੀਂ ਕਰਨ ਲੱਗੇ ਚੈੱਕ ਹੁਣ। ਲਓ ਜੀ, ਲਓ ਜੀ, ਲਓ ਜੀ, ਆਪਾਂ ਬਿਰਿਆਨੀ ਖਾ ਕੇ ਚੈੱਕ ਕਰਨ ਲੱਗੇ ਹਾਂ। ਉਹ ਚਿੱਬ ਕੱਢੇ ਤੁਹਾਡੇ ਭਰਾ ਨੇ ਪੂਰੇ। ਓਹੋ। ਰੈਸਟੋਰੈਂਟ ਸਭ ਫੇਲ ਕਰ ਦਿਆਂਗੇ ਆਪਾਂ, ਟੈਨਸ਼ਨ ਨਹੀਂ ਲੈਣੀ। ਗਾਡਰ। ਅੱਜ ਦੀ ਵੀਡੀਓ ਇੱਥੇ ਸਮਾਪਤ ਹੁੰਦੀ ਹੈ। ਚੈਨਲ ਨੂੰ ਕਰ ਦਿਓ like and share and subscribe ਤੇ ਦੱਸਿਓ ਮੈਨੂੰ ਵੀਡੀਓ ਕਿਵੇਂ ਦੀ ਲੱਗੀ, ਬਲੌਗ ਕਿਵੇਂ ਦਾ ਲੱਗਾ, ਤੁਹਾਡੇ ਵਾਸਤੇ ਬਣਾਏ ਨੇ ਬਾਈ। ਸ਼ੇਅਰ ਕਰਿਆ ਕਰੋ ਯਾਰ ਮਿੱਤਰ ਪਿਆਰਿਓ, ਕੀ ਕਰਦੇ ਹੁੰਦੇ ਹੋ? ਨਵੇਂ ਚੈਨਲ ਤੇ ਆਓ, ਨਵੇਂ ਚੈਨਲ ਤੇ ਆ ਕੇ ਸਬਸਕ੍ਰਾਈਬ ਕਰੋ ਚੈਨਲ ਨੂੰ। ਬਾਕੀ ਮੈਂ ਕਹਿੰਦਾ ਨੇਰੀਆਂ ਲਿਆ ਦੇਂਗੇ, ਨੇਰੀਆਂ ਬਲੌਗ ਦੀਆਂ। ਮੈਨੂੰ ਕਮੈਂਟ ਵਿੱਚ ਦੱਸਿਆ ਕਰੋ ਬਲੌਗ ਕਿਵੇਂ ਦਾ ਬਣਿਆ ਹੁੰਦਾ, ਤੇ ਜੇ ਕੋਈ ਗਲਤੀ ਫਲਤੀ ਹੁੰਦੀ ਤਾਂ ਮਾਫ ਕਰ ਦਿਆ ਕਰੋ। ਬਾਕੀ ਦੱਸ ਦਿਆ ਕਰੋ ਕੋਈ ਵੀ ਗਲਤੀ ਹੋਵੇ ਤੇ, ਕਿਉਂਕਿ ਮੈਂ ਉਸ ਗਲਤੀ ਨੂੰ ਸੁਧਾਰਾਂਗਾ ਦੁਬਾਰਾ ਤੋਂ। ਤੇ ਬਾਕੀ ਫਨੀ ਵੀ ਤੁਹਾਡੇ ਵਾਸਤੇ ਲੈ ਕੇ ਆਵਾਂਗਾ ਵੀਡੀਓ।